ਨਹੀਂ, ਐਸਐਚਓ ਸਾਹਿਬ ਨੂੰ ਬਾਰੇ ਗੱਲ ਕਰਵਾਓ।
ਨਹੀਂ, ਅਸੀਂ ਮਿਲਾ ਦਿੰਦੇ ਹਾਂ ਨੰਬਰ ਤੋਂ ਤੁਸੀਂ ਮੈਂ
ਐਸਐਚਓ ਸਾਹਿਬ ਵੀਰ ਜੀ ਕਰ ਰਹੇ ਆ, ਇੱਕ ਐਸਐਚਓ ਨਾਮ ਨਾਲ
ਕਰ ਕਰ ਤੂੰ ਲਾਈਵ
ਉੱਠ ਕੇ ਤੁਹਾਡੇ ਕੋਲ ਨੰਬਰ ਹੋਣਾ।
ਨੰਬਰ ਦੱਸੋ ਮੈਨੂੰ, ਨੰਬਰ ਦੱਸੋ ਨਾ।
ਆਈ ਸਰਨਾ ਸਾਹਿਬ ਨੂੰ ਲਾਇਆ ਯਾਰ, ਸਰਨਾ ਸਾਹਿਬ ਨੂੰ ਫੋਨ ਲਾ।
ਨੰਬਰ ਦਿਓ। ਹਾਂਜੀ, ਨਹੀਂ, ਨੰਬਰ ਦੱਸੋ ਨਾ, ਨੰਬਰ ਦੱਸੋ।
ਬੈਚ ਵੀ ਨਹੀਂ ਲੱਗਾ ਹੋਇਆ।
ਉਹ ਮੇਰੇ ਵੀਰ ਜੀ, ਨੰਬਰ ਦੱਸੋ ਨਾ ਐਸਐਚਓ ਸਾਹਿਬ ਦਾ।
ਨਹੀਂ ਆਇਆ ਤੇ ਧੱਕਾ ਸਰੇਆਮ ਦੇਖੋ ਜੀ।
ਸਾਰੇ ਅਸੀਂ ਨਹੀਂ ਹੋਰ ਸਾਈਡ ਦਿਆਂਗੇ ਬਿਲਕੁਲ ਜੀ।
ਜਦੋਂ ਇਹ ਹਮੇਸ਼ਾ ਸਿੱਖ ਕੌਮ ਦੇ ਨਾਲ ਹੋ ਰਿਹਾ, ਕਿਉਂ ਹੋ ਰਿਹਾ ਲਗਾਤਾਰ? ਇਹ ਸੋਚੀ ਸਮਝੀ ਹੈ।
ਤੁਸੀਂ ਸਵਾਲ ਕਿੱਥੇ ਕਰ ਰਹੇ ਹੋ?
ਕਿੱਥੇ ਕਰ ਰਹੇ ਹੋ?
ਪੂਰਨ ਗੁਰਸਿੱਖ ਤੇ ਕਰ ਰਹੇ ਹੋ।
ਤੁਸੀਂ ਆਏ ਹੋ, ਤੁਸੀਂ
ਆਏ ਆ ਮੇਰੇ ਵੀਰ ਆ, ਮੇਰੇ ਬੱਚੇ ਆ।
ਉਹ ਨਹੀਂ ਵੀਰ ਜੀ, ਬੱਚੇ ਨੇ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਐਜ਼ ਅ ਗੁਰਸਿੱਖ ਆਏ ਹੋ?
ਹਾਂਜੀ।
ਐਜ਼ ਅ ਗੁਰਸਿੱਖ ਆਏ ਹੋ?
ਜੀ।
ਨਹੀਂ ਨਹੀਂ ਨਹੀਂ, ਅਸੀਂ ਤੁਹਾਡੀ ਗੱਲ ਨਹੀਂ, ਠੀਕ ਹੈ।
ਪੁਲਿਸ ਵੱਲੋਂ ਨਹੀਂ ਆਏ ਹੋ? ਤੁਸੀਂ ਸਾਡਾ ਸਾਥ ਦੋਗੇ ਇੱਥੇ ਬੈਠ ਨਹੀਂ ਨਹੀਂ, ਜੇ ਤੁਸੀਂ ਐਜ਼ ਅ ਗੁਰਸਿੱਖ ਆਏ ਹੋ, ਜੇ ਤੁਸੀਂ ਐਜ਼ ਅ ਗੁਰਸਿੱਖ ਆਏ ਹੋ, ਤੁਸੀਂ ਡਿਊਟੀ ਵੱਲੋਂ ਨਹੀਂ ਆਏ, ਤੁਸੀਂ ਵਿਚੋਲਾ ਬਣ ਕੇ।
ਸਾਥ ਦਿਓ ਤੁਸੀਂ ਸਾਨੂੰ ਨਾ, ਸਾਨੂੰ ਹੈ ਸਾਡੀ ਉੱਪਰ ਗੱਲ ਕਰਵਾਓ, ਸਾਡੇ ਉੱਪਰ ਗੱਲ ਕਰਵਾਓ ਬਿਲਕੁਲ। ਬੇਟੇ ਤੂੰ ਬੈਠ।
ਆਇਆ ਸੀ ਮੈਂ ਪਿੰਡ ਚੱਲਿਆ ਸੀ ਅੱਜ ਤੇ ਮੈਂ ਬੰਗਲਾ ਸਾਹਿਬ ਚੱਲਿਆ ਸੀ, ਉੱਥੇ ਥੋੜੇ ਪੈਸੇ ਲੈਣੇ ਤੇ ਮੈਂ ਇਹਨਾਂ ਸਰ ਉਹਨਾਂ ਨੂੰ ਆਣ ਕੇ ਕਿਹਾ, ਮੈਂ ਕਿਹਾ ਸਰ ਮੈਨੂੰ ਜ਼ਰੂਰੀ ਆ।
ਹਾਂਜੀ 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 ਜੀ ਸਰ, ਜੀ ਸਰ, ਜੀ ਸਰ, ਜੀ ਸਰ, ਜੀ ਸਰ, ਬਿਲਕੁਲ ਠੀਕ ਹੈ। ਤੁਸੀਂ ਰੋਜ਼ ਇਸ ਵੇਲੇ ਜਾਂਦੇ ਹੋ ਵਾਪਸੀ ਬੰਗਲਾ ਸਾਹਿਬ ਮੈਟਰੋ ਤੋਂ ਜਾਂਦੇ ਹੋ?
ਨੌ ਨਹੀਂ ਸਰ, ਮੈਂ ਅੱਜ ਹੀ ਗਿਆ ਸੀ ਤੇ ਮੈਂ ਇਹਨਾਂ ਨੂੰ ਆਣ ਕੇ ਕਿਹਾ ਕਿ ਮੈਂ ਪਿੰਡ ਜਾਣਾ ਵਾ, ਬੱਸ ਆ 9 ਵਜੇ ਤੇ ਮੈਂ ਲੇਟ ਹੋ ਜਾਏਗਾ ਸਰ।
ਅੱਛਾ, ਹਾਂਜੀ, ਹਾਂ, ਹਾਂਜੀ ਹਾਂਜੀ।
ਤੇ ਇਹਨਾਂ ਨੇ ਬਾਅਦ ਚ ਹੌਲੀ ਹੌਲੀ ਧੱਕਾ ਮੁੱਕੀ ਚੱਲ ਗਏ।
ਨਹੀਂ ਨਹੀਂ, ਜਦ ਤੁਸੀਂ ਆਏ ਤੇ ਇੱਥੇ, ਹਾਂ, ਜਦ
ਇੱਥੇ ਲਾਈਨ ਲੱਗੀ ਸੀ।
ਲਾਈਨ ਲੱਗੀ ਹੋਈ ਸੀ
ਤੁਸੀਂ ਯਾਰ ਨਿੱਕੂ ਜੀ ਇੱਧਰ ਆ ਜਾਓ, ਨਿੱਕੂ ਜੀ ਗੱਲ ਸੁਣੋ,
ਹਾਂਜੀ, ਲਾਈਨ ਲੱਗੀ।
ਬਾਬੂਲਾਲ।
ਇੱਧਰ ਆ ਜਾਓ,
ਨਾ
ਹਾਂ ਹਾਂ,
ਆ ਜਾਓ।
ਆ ਤੁਹਾਡੇ ਬੰਦੇ ਕੀ ਜਾ ਕੇ ਸਾਈਡ ਸਾਈਡ ਤੇ ਕੀ
ਸੁਣੋ ਸੁਣੋ ਸੁਣੋ, ਨਹੀਂ ਨਹੀਂ, ਸੁਣੋ ਕੋ,
ਜਦ ਲਾਈਨ ਲੱਗੀ ਹੋਈ ਸੀ ਫਿਰ
ਕਰਦੇ ਨੇ,
ਸੁਣੋ
ਕੀ ਹੋਇਆ
ਉਹਨਾਂ ਨੂੰ ਕਿਹਾ ਕਰੋ ਨਾ।
ਸੁਣੋ, ਇੱਕ ਮਿੰਟ
ਦੱਸੋ?
ਮੈਂ ਸਰ ਉਹਨਾਂ ਨੂੰ
ਗੱਲ ਕਰਨ ਦੇ, ਗੱਲ ਕਰਨ ਦਿਓ।
ਹਾਂਜੀ ਹਾਂਜੀ,
ਰਿਕਵੈਸਟ
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਜੀ।
ਤੁਸੀਂ ਕਮਾਲ ਦੀ ਗੱਲ ਹੈ।
ਜਦ ਤੁਸੀਂ ਆਏ, ਇੱਕ ਮਿੰਟ ਗੱਲ ਕਰਨ ਨਾ ਕਰਨ ਦਿਓ। ਜਦ ਤੁਸੀਂ ਆਏ ਤੇ ਇੱਥੇ ਲਾਈਨ ਲੱਗੀ ਹੋਈ ਸੀ, ਤੁਸੀਂ ਲਾਈਨ 'ਚ ਲੱਗੇ ਸੀ?
ਹਾਂਜੀ ਹਾਂਜੀ ਹਾਂਜੀ, ਲਾਈਨ 'ਚ ਨਹੀਂ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਅਮਰਜੀਤ ਜੀ ਅੱਗੇ ਆ ਜਾਓ, ਪੂਰੀ ਡਿਪਾਰਟਮੈਂਟ ਦੀ ਕਾਰਵਾਈ ਹੋਗੀ, ਇੱਧਰ ਆ ਜਾਓ। ਜਦ ਤੁਸੀਂ ਇੱਥੇ ਆਏ ਤੇ ਲਾਈਨ ਲੱਗੀ ਹੋਈ ਸੀ?
ਹਾਂਜੀ ਹਾਂਜੀ, ਲਾਈਨ ਲੱਗੀ ਬਹੁਤ ਲੰਮੀ ਸੀ ਤੇ
ਆ ਓਏ ਚੁੱਪ। ਆਪ ਜੀ ਇੱਕ ਮਿੰਟ, ਇੱਕ ਮਿੰਟ, ਆਪ ਜੀ ਲਾਈਨ 'ਚ ਲੱਗੇ ਸੀ?
ਹਾਂਜੀ, ਲਾਈਨ 'ਚ ਲੱਗੇ ਪਿੱਛੇ।
ਨਹੀਂ ਨਹੀਂ, ਆਪ ਜੀ ਲਾਈਨ 'ਚ ਲੱਗੇ ਹੋਏ ਸੀ?
ਹਾਂਜੀ, ਲੱਗੇ ਸੀ।
ਪੁਲਿਸ ਗਾਰਡ, ਉਹ ਪੁਲਿਸ ਨਹੀਂ, ਗਾਰਡ ਸੀ। ਗਾਰਡ ਨੇ ਤੁਹਾਨੂੰ ਕੀ ਕਿਹਾ?
ਪੁਲਿਸ ਵਾਲਾ ਹੀ ਸੀ ਜੀ ਉਹ।
ਉਹ ਗਾਰਡ ਜੇ ਲੱਗੇ ਨਾ ਅੱਜਕੱਲ੍ਹ ਲਗਾ ਰੱਖੇ, ਉਹ ਵਾਲੇ ਹੋਮ ਗਾਰਡ ਵਾਲਾ ਸੀਗਾ।
ਹੋਮ ਗਾਰਡ ਹੈਗਾ ਜੀ।
ਉਹ ਸਾਰੇ ਡੀਸੀਪੀ ਐਸਐਚਓ ਕੋ ਬੁਲਾ ਲਿਆ ਸੀ, ਸਾਰੀ ਰਿਪੋਰਟ ਲੈ ਲਈ ਹੈ।
ਉਹਨਾਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਬੰਗਲਾ ਸਾਹਿਬ ਜਾ ਰਿਹਾ, ਮੈਨੂੰ ਥੋੜ੍ਹੀ ਜ਼ਰੂਰੀ ਹੈ, ਮੈਂ ਘਰ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਹਾਂ, ਫਿਰ
ਠੀਕ ਹੈ ਜੀ, ਬੱਸ ਹੈ 9 ਵਜੇ। ਤੇ ਉਹਨੇ ਗਾੜੀਓਂ ਕਿਹਾ ਕਿ ਨਹੀਂ ਜਾਣਾ, ਪਿੱਛੇ ਚੱਲ ਜਾ। ਮੈਂ ਕਿਹਾ ਚਲੋ ਠੀਕ ਹੈ ਸਰ, ਹੋਰ ਕੋਈ ਰਿਕੁਐਸਟ?
ਅੱਛਾ, ਫਿਰ
ਤੇ ਉਹਨੇ ਧੱਕਾ ਮੁੱਕੀ ਕਰਨ ਦਿਆ ਪਿਆ।
ਅੱਛਾ, ਫਿਰ ਅੱਛਾ, ਫਿਰ
ਮੈਂ ਕਿਹਾ ਸਰ ਧੱਕੇ ਨਾ ਮਾਰੋ, ਇਹ ਧੱਕੇ ਕਿਉਂ ਮਾਰਦੇ ਪਏ ਜੋ? ਠੀਕ ਹੈ ਜੀ, ਧੱਕਾ ਮੁੱਕੀ ਕਰਦਾ ਕਰਦਾ ਜਦੋਂ ਧੱਕੇ ਜ਼ਿਆਦਾ ਮਾਰਦੇ ਪਏ ਸੀ ਉਹਨੂੰ, ਬਾਅਦ ਚੋਂ ਰੇਹੜੀ ਨਾਲ ਲੱਗਾ ਮੈਂ, ਰੇਹੜੀ ਲੱਗੀ ਪਾਣੀ ਵਾਲੀ, ਉਹਦੇ ਨਾਲ ਵੱਜਾ ਦੋ ਵਾਰੀ।
ਹਾਂਜੀ, ਫਿਰ ਹਾਂ, ਬਹੁਤ ਚੰਗਾ ਕਿਹਾ, ਧੱਕੇ ਕਿਉਂ ਮਾਰ ਰਹੇ ਹੋ? ਮੂੰਹ ਨਾਲ ਗੱਲ ਕਰੋ। ਫਿਰ ਅੱਛਾ, ਫਿਰ ਹਾਂ ਹਾਂ ਹਾਂ, ਫਿਰ ਠੀਕ ਹੈ, ਠੀਕ ਹੈ, ਬਿਲਕੁਲ ਕਿਹਾ, ਬਹੁਤ ਚੰਗੀ ਗੱਲ ਕਹੀ ਤੁਸੀਂ, ਬਹੁਤ ਚੰਗੀ ਗੱਲ ਕਹੀ।
ਮੈਂ ਕਿਹਾ ਸਰ ਧੱਕਾ ਨਾ ਮਾਰੋ, ਤੁਸੀਂ ਹੱਥ ਚੁੱਕਦੇ ਪਏ ਜੋ, ਚੱਕਿਆ ਜਾਣਾ ਜੋ, ਫਾਇਦਾ ਨਹੀਂ ਕੋਈ। ਠੀਕ ਹੈ ਜੀ।
ਫਿਰ ਕੀ ਹੋਇਆ ਉਸ ਤੋਂ ਬਾਅਦ?
ਫਿਰ ਉਸ ਤੋਂ ਬਾਅਦ ਅੰਦਰੋਂ ਵੀ ਮੁਲਾਜ਼ਮ, ਦੋ ਤਿੰਨ ਮੁਲਾਜ਼ਮ ਅੰਦਰੋਂ ਆ ਗਏ
ਕਿਹੜੇ ਵਾਲੇ? ਉਹਦੇ ਨਾਲ ਦੇ ਸਾਥੀ?
ਉਹਦੇ ਨਾਲ ਦੇ।
ਹਾਂਜੀ, ਫਿਰ ਕੀ ਹੋਇਆ?
ਠੀਕ ਹੈ ਜੀ, ਅੰਦਰੋਂ ਆ ਕੇ ਉਹਨਾਂ ਨੇ ਥੱਪੜ ਥੁੱਪੜ ਮਾਰੇ, ਇੱਥੋਂ ਥੱਪੜ ਮਾਰ ਕੇ ਘੜੀਸ ਕੇ ਖੜਿਆ ਅੰਦਰ।
ਹਾਂ, ਅੱਛਾ, ਤੁਹਾਨੂੰ ਥੱਪੜ ਮਾਰੇ?
ਠੀਕ ਹੈ ਜੀ, ਹਾਂਜੀ, ਇੱਥੋਂ ਘੜੀਸ ਕੇ ਖੜਿਆ ਉਹਨਾਂ ਨੇ।
ਅੱਛਾ, ਮਤਲਬ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ ਬਹੁਤ। ਹਾਂਜੀ, ਫਿਰ ਫਿਰ ਫਿਰ
ਹਾਂਜੀ, ਬਹੁਤ ਜ਼ਿਆਦਾ ਜਾਤੀ ਕੀਤੀ ਗਈ ਜੀ। ਅੰਦਰ ਜਾ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ, ਬਹੁਤ ਜ਼ਿਆਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ।
ਫਿਰ ਚਲੋ, ਬਹੁਤ ਵਧੀਆ।
ਠੀਕ ਹੈ ਜੀ, ਮੈਨੂੰ ਵੀ ਬਹੁਤ ਜ਼ਿਆਦਾ ਗਲਤ ਬੋਲਿਆ ਗਿਆ।
ਹੁਣ ਤੁਹਾਡੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ ਵੀ, ਤੁਹਾਡੀ ਦਸਤਾਰ ਵੀ ਉਸੇ ਝਗੜੇ ਵੀ ਧੱਕਾ ਮੁੱਕੀ ਲੱਥੀ ਹੈ?
ਧੱਕਾ ਮੁੱਕੀ 'ਚ ਨਹੀਂ, ਅੰਦਰ ਇੱਥੇ ਕਿਉਂ ਨਹੀਂ ਧੱਕਾ ਅੰਦਰ ਜਾ ਕੇ ਇਹਨਾਂ ਨੇ ਜਾਣ ਬੁੱਝ ਕੇ ਹੱਥ ਦਸਤਾਰ ਨੂੰ ਮਾਰਿਆ।
ਨਹੀਂ, ਤੁਹਾਡੀ ਦਸਤਾਰ ਕਿਸ ਤਰ੍ਹਾਂ ਉਤਰੀ? ਅੱਛਾ ਅੱਛਾ, ਚਲੋ ਚਲੋ, ਬਿਲਕੁਲ ਠੀਕ ਹੈ।
ਠੀਕ ਹੈ ਜੀ, ਇੱਥੋਂ ਧੱਕਾ ਮੁੱਕੀ ਹੁੰਦੀ ਗਈ, ਘੜੀਸਦੇ ਗਏ, ਉਦੋਂ ਕਿਉਂ ਨਹੀਂ ਲੱਥ ਗਈ? ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਪਿੰਕੀ, ਜੋ ਕਿ ਇਸ ਇਲਾਕੇ ਦੀ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਟੁੱਟ ਕੇ ਪਿਛਲੇ 20 ਸਾਲਾਂ ਤੋਂ ਦੇ ਰਿਹਾ ਹੈ।
ਦਾਸ ਸੀ ਬੰਗਲਾ ਸਾਹਿਬ। ਅੱਜ ਕਸ਼ਮੀਰ ਤੋਂ ਜਿਹੜੇ ਬੱਚੇ ਛੁੱਟ ਕੇ ਆਏ ਹਨ, ਜਿਹੜੇ ਬੱਚੇ ਛੁੱਟ ਕੇ ਕਸ਼ਮੀਰ ਤੋਂ ਆਏ ਹਨ, ਸਿਰਸਾ ਸਾਹਿਬ ਜੀ ਏਅਰਪੋਰਟ ਤੋਂ ਸਿੱਧਾ ਇੱਥੇ ਲੈ ਕੇ ਆਏ ਸੀ ਬੱਚੇ। ਅਸੀਂ ਬੰਗਲਾ ਸਾਹਿਬ ਲਾਈਵ 'ਚ ਸੀਗੇ, ਜਿਹੜਾ ਆਨੰਦ ਕਾਰਜ ਹੋ ਰਿਹਾ ਸੀ। ਉਸ ਤੋਂ ਬਾਅਦ ਗੁਰੂ ਘਰ ਨਤਮਸਤਕ ਹੋਣ ਆਏ ਸੀ। ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਨੇ ਉਹਨਾਂ ਦਾ ਸਰੂਪੇ ਦੀ ਬਖਸ਼ਿਸ਼ ਕੀਤੀ, ਸਾਰਾ ਪਰਿਵਾਰ ਆਇਆ ਸੀਗਾ। ਜਿਸ ਤਰ੍ਹਾਂ ਦਾਸ ਨੂੰ ਫੋਨ ਆਇਆ ਤੋਂ ਕਿ ਇੱਥੇ ਕੋਈ ਵਾਰਦਾਤ ਹੋਈ ਹੈ, ਦਾਸ ਸਿੱਧਾ ਹੀ ਬੰਗਲਾ ਸਾਹਿਬ ਤੋਂ ਇੱਥੇ ਭੱਜਿਆ ਆਇਆ ਹੈ। ਭੱਜ ਕੇ ਇੱਥੇ ਆਇਆ ਤੇ ਇਸ ਵੀਰ ਨਾਲ ਖੜਾ ਹੈ। ਜਿਹੜਾ ਸਾਡਾ ਵੀਰ ਹੈਗਾ ਹੈ, ਇਹ ਸਫਾਈ ਕਰਮਚਾਰੀ ਦੇ ਵਿੱਚ ਉਹਦੇ ਅੰਡਰ ਕੰਮ ਕਰਦਾ ਹੈ। ਅਸੀਂ ਉਸੀ ਵੇਲੇ ਐਸਐਚਓ ਨੂੰ ਫੋਨ ਕੀਤਾ, ਡੀਸੀਪੀ ਨੂੰ ਫੋਨ ਕੀਤਾ। ਐਸਐਚਓ ਸਾਹਿਬ ਵੀ ਪਿੱਛੇ ਖੜੇ ਹੈ, ਉਹ ਐਸਐਚਓ ਨੂੰ ਬੁਲਾ ਲਿਆ ਇੱਥੇ, ਡੀਸੀਪੀ ਨੂੰ ਬੁਲਾ ਲਿਆ। ਅਸੀਂ ਕਿਹਾ ਇਹ ਧੱਕੇਬਾਜ਼ੀ ਨਹੀਂ ਹੋਣ ਦੇਵਾਂਗੇ, ਸਾਡੇ ਭਰਾ ਨਾਲ ਜ਼ਿਆਦਤੀ ਹੋਈ ਹੈ। ਚਲੋ ਭਾਈ ਸਾਹਿਬ, ਇੱਕ ਮਿੰਟ ਚੁੱਪ ਕਰੋ, ਬੋਲਣ ਦਿਓ। ਇਹ ਤੇ ਭਰਾ ਦੂਜਾ ਹੈ, ਕੋਈ ਵੀ ਸਿੱਖ ਹੋਏ ਉਹਦੇ ਨਾਲ ਅਸੀਂ ਜ਼ਿਆਦਤੀ ਨਹੀਂ ਹੋਣ ਦਾਂਗੇ। ਦਸਤਾਰ ਸਾਡੀ ਆਨ ਬਾਨ ਸ਼ਾਨ ਹੈ, ਕਿਸੇ ਵੀ ਕੀਮਤ 'ਚ ਅਸੀਂ ਧੱਕਾ ਮੁੱਕੀ ਨਹੀਂ ਹੋਣ ਦੇਵਾਂਗੇ। ਜਿਸ ਤਰ੍ਹਾਂ ਮੇਰੇ ਵੀਰ ਨੇ ਹੁਣ ਮੈਨੂੰ ਦੱਸਣਾ ਕੀਤਾ ਕਿ ਉਹਦੇ ਨਾਲ ਧੱਕਾ ਮੁੱਕੀ ਹੋਈ ਹੈ, ਅੰਦਰ ਕਮਰੇ 'ਚ ਲੈ ਗਏ ਹਨ ਕਿ ਉਹ ਦਸਤਾਰ ਨੂੰ ਵੀ ਹੱਥ ਪਾਇਆ ਹੈ। ਤੇ ਅਸੀਂ ਇਹਦੇ ਚਾਹਾਂਗੇ ਕਿ ਪੂਰੀ ਪੁਲਿਸ, ਪੁਲਿਸ ਵਾਲੇ ਅਮਰਜੀਤ ਸਿੰਘ ਜੋ ਇੱਥੇ ਇਲਾਕੇ ਦੇ ਇੰਚਾਰਜ ਹਨ, ਸੀਸਗੰਜ ਸਾਹਿਬ ਸਾਰਿਆਂ ਦੇ ਅੰਡਰ ਆਂਦਾ ਹੈ, ਅਸੀਂ ਆਪਣੀ ਇਹ ਵੀਰ ਨਾਲ ਖੜੇ ਹੋ ਕੇ ਇਹ ਮੰਗ ਰੱਖਨੇ ਆ ਕਿ ਜਿਹੜੀ ਜਿਸ ਨਾਲ ਜ਼ਿਆਦਤੀ ਹੋਈ ਹੈ ਉਹਦਾ ਪੂਰਾ ਅੰਜਾਮ ਉਸ ਜਿਹੜਾ ਉਹਨੂੰ ਹੈਗਾ ਗਾਰਡ ਵਾਲਾ ਜਿਹੜਾ ਭੱਜ ਗਿਆ, ਜਿਹੜੀ ਅੱਜ ਹੋਮ ਗਾਰਡ ਦੀ ਭਰਤੀ ਹੋਈ ਹੈ ਨਾ, ਉਹ ਬੰਦਾ ਸੀਗਾ, ਦਿੱਲੀ ਪੁਲਿਸ ਨਹੀਂ ਸੀਗਾ। ਉਹ ਇੱਥੋਂ ਐਸਐਚਓ ਸਾਹਿਬ ਕਹਿੰਦੇ ਆ ਭੱਜ ਗਿਆ, ਅਸੀਂ ਉਹਨੂੰ ਲੱਭ ਰਹੇ ਹਾਂ। ਡੀਸੀਪੀ ਦਾ ਹੀ ਫੋਨ ਦਾਸ ਨੂੰ ਆ ਗਿਆ ਹੈ ਕਿ ਅਸੀਂ ਉਹਨੂੰ ਲੱਭ ਰਹੇ ਹਾਂ। ਹੁਣ ਆਪ ਜੀ ਕੀ ਚਾਹੁੰਦੇ ਹੋ ਸਰ, ਦੱਸੋ?
ਪਰਚਾ ਬਣਾਇਆ ਜਾਏ ਜੀ, ਪਰਚਾ ਬਣਾਇਆ ਜਾਏ,
ਸਰ, ਉਹ ਤਿੰਨੇ ਜਣੇ,
ਪਰਚਾ ਪੂਰਾ।
ਸਰ, ਉਹ ਭੱਜੇ ਨਹੀਂ ਆ, ਭਜਾਏ ਗਏ ਆ।
ਮਾਫੀ ਮੰਗੇ।
ਮੈਂ ਕਹਿ ਰਿਹਾ ਡਿਊਟੀ ਕਿੱਥੇ ਭੱਜਣਗੇ? ਮੈਂ ਪੁਲਿਸ ਵਾਲਿਆਂ ਨੂੰ ਬੋਲਾਂਗਾ। ਐਸਐਚਓ ਸਾਹਿਬ ਕਿੱਥੇ ਹੈਗੇ?
ਐਸਐਚਓ ਸਾਹਿਬ,
ਐਸਐਚਓ ਸਾਹਿਬ ਕਿੱਥੇ ਹੈ? आओ सर, आओ, आगे आओ। नहीं, आपकी सर बात चलो बाद में बता देंगे ये तो ठीक है।
सर, आपसे डिबेट।
ਇਹ ਮੇਰੇ ਕੋਲ ਇੰਚਾਰਜ ਖੜੇ ਹਨ, ਐਸਐਚਓ ਸਾਹਿਬ ਨੂੰ ਵੀ ਇਹ ਕਹਾਂਗਾ, ਰਿਕੁਐਸਟ ਕਰਾਂਗਾ, ਜਿਹੜੇ ਆ ਬੰਦਿਆਂ ਨੇ ਇਹ ਘਿਨੌਣੀ ਹਰਕਤ ਕੀਤੀ ਹੈ, ਜਿਹੜੇ ਖਾਲਸਾ ਇਹਦੀ ਪੱਗ ਨਹੀਂ ਉਛਲੀ, ਅੱਜ ਸਾਡੀ ਪੱਗ ਉਛਲੀ ਹੈ, ਪੂਰੇ ਖਾਲਸਾ ਪੰਥ ਦੀ ਪੱਗ ਨੂੰ ਅੱਜ ਹੱਥ ਪਾਇਆ ਗਿਆ ਹੈ। ਤੇ ਮੈਂ ਉਹਨਾਂ ਨੂੰ ਕਹਾਂਗਾ ਐਸਐਚਓ ਸਾਹਿਬ ਨੂੰ ਇੱਥੋਂ ਦੇ ਇਲਾਕੇ ਦੇ, ਕਿ ਉਹ ਜਿਹੜੇ ਹੋਮ ਗਾਰਡ ਵਾਲੇ ਜਿਹੜੇ ਵੀ ਬੰਦੇ ਤੁਸੀਂ ਕਹਿੰਦੇ ਹੋ, ਉਹਨਾਂ ਨੂੰ ਲੱਭ ਕੇ ਲੈ ਕੇ ਆਓ, ਲੱਭ ਕੇ ਲਿਆ ਕੇ ਉਹਨਾਂ ਤੇ ਪਰਚਾ ਦਰਜ ਕਰੋ, ਉਹਨਾਂ ਦੇ FIR ਦਰਜ ਹੋਣੀ ਚਾਹੀਦੀ ਹੈ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਦ ਤੱਕ ਬੰਦਿਆਂ ਨੂੰ ਪੇਸ਼ ਕਰੋਗੇ, ਅਸੀਂ ਇਸ ਵੀਰ ਦੇ ਨਾਲ ਖੜੇ ਔਰ ਇੱਥੇ ਖੜੇ ਹਾਂ। ਜਿਹੜੇ मुलाजिम वो आपके भागे हैं, उनका एड्रेस तो सब होगा, तभी ये ड्यूटियों में लगाए गए ना। आप कहीं भाग नहीं, रिकॉर्ड भी होगा।
आपके पास रिकॉर्ड भी होगा आपके पास, यहाँ पे होम गार्ड का, चाहे होम गार्ड हो या पुलिस हो।
वो कहीं बाबूलाल भाई ABC कोई भी हो, या चपरासी का रिकॉर्ड आपके पास होता है, स्वीपर का रिकॉर्ड भी आपके पास होता है, क्योंकि महकमा ऐसा है। हमारी पुरजोर ये आपसे मांग है, अपील है, जो हमारे वीर के साथ धक्का हुआ है, आज इस वीर की पग को हाथ नहीं लगाया गया, हमारे पूरे खालसा पंथ की पग को हाथ डाला गया है। हम इसमें यहाँ पे कोई सियासत नहीं होने देंगे। हमारी एक ही आके हमारी एक ही मांग है कि उन बंदों को यहाँ पेश किया जाए और उनके ऊपर कागज दर्ज करके जो बनती कार्रवाई है वो उसके ऊपर करी जाए।
बस।
अभी आपकी मेट्रो SHO से बात हो गई, वो
हाँ, वो आ रहे हैं।
आप बुलाइए उनको, बुलाइए। आप उनको बुलाइए।
बुला लीजिए।
हमारे पास और
ਪੱਗਾਂ ਲਾਹੁਣੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਗਾਂ ਲਾਹੁਣੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਗਾਂ ਲਾਹੁਣੀਆਂ ਬੰਦ ਕਰੋ!
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਜੋ ਸਾਡਾ ਵੀਰ ਖੜਾ ਹੈ, ਜੋ ਇੱਥੇ ਕਰਮਚਾਰੀ ਵੀ ਹੈ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਵਿਖੇ, ਜੋ ਬੰਗਲਾ ਸਾਹਿਬ ਮੈਟਰੋ ਤੋਂ ਜਾ ਰਿਹਾ ਸੀ, ਤੇ ਇਹਦੇ ਨਾਲ ਕੋਈ ਜਿਹੜੇ ਹੋਮ ਗਾਰਡ ਸਾਹਿਬ ਹੈ, ਉਹਨਾਂ ਨੇ ਧੱਕਾ ਮੁੱਕੀ ਕੀਤੀ ਇਹਦੇ ਨਾਲ। ਹਾਲਾਂਕਿ ਇਹ ਸਾਰਾ ਸੀਸੀ ਕੈਮਰਾ ਦੱਸੇਗਾ ਕੀ ਹੋਇਆ। ਉਹਦੇ ਨਾਲ ਧੱਕਾ ਮੁੱਕੀ ਹੋਈ, ਤਿੰਨ ਬੰਦਿਆਂ ਨੇ ਕੀਤੀ, ਇਹਦੀ ਦਸਤਾਰ ਵੀ ਥੱਲੇ ਉਤਰੀ। ਜਿਸ ਤਰ੍ਹਾਂ ਹੀ ਦਾਸ ਨੂੰ ਫੋਨ ਪਹੁੰਚਿਆ, ਦਾਸ ਅੱਜ ਬੰਗਲਾ ਸਾਹਿਬ ਸੀ, ਸਾਂਝਾਂ ਵੇਲੇ ਕਸ਼ਮੀਰ ਤੋਂ ਸਾਡੇ ਵੀਰ ਤੇ ਬੱਚੀਆਂ ਜਿਹੜੇ ਵਾਪਸੀ ਆਏ ਸੀ, ਅਲੰਕਾਰਾ ਜੋ ਨਤਮਸਤਕ ਹੋ ਕੇ ਬੰਗਲਾ ਸਾਹਿਬ ਉਹਨਾਂ ਦਾ ਨਤਮਸਤਕ ਹੋ ਰਹੇ ਸੀ, ਉਹ ਸਰੂਪੇ ਪਾਏ ਜਾ ਰਹੇ ਸੀ। ਜਿਸ ਤਰ੍ਹਾਂ ਦਾਸ ਨੂੰ ਖਬਰ ਪਹੁੰਚੀ, ਦਾਸ ਸਿੱਧਾ ਉੱਥੋਂ ਇੱਥੇ ਪਹੁੰਚਿਆ ਮੈਟਰੋ ਸਟੇਸ਼ਨ ਤੇ, ਤੇ ਵੀਰ ਨਾਲ ਖੜਿਆ ਹੈ। ਉਸ ਤੋਂ ਬਾਅਦ ਉਹਦੀ ਪੂਰੀ ਉਹਨਾਂ ਨੇ ਕਾਰਵਾਈ ਸੁਣੀ ਕਿ ਉਹਦੇ ਨਾਲ ਕੀ ਕਾਰਵਾਈ ਹੋਈ ਹੈ, ਕੀ ਧੱਕਾ ਹੋਇਆ ਹੈ। ਅਸੀਂ ਸਾਰੇ ਆਪਣਾ ਪੂਰਾ ਮੇਰਾ ਸਟਾਫ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਦਾ, ਸ਼ਬਦ ਚੌਕੀ ਜੱਥਾ ਪੂਰਾ, ਸਾਰੀ ਸਾਧ ਸੰਗਤ ਸਾਰੀ ਮੈਟਰੋ ਸਟੇਸ਼ਨ ਤੇ ਪਹੁੰਚ ਗਈ ਔਰ ਸਾਰੇ ਪੁਲਿਸ SHO, ACP, DCP ਸਾਰੇ ਉੱਥੇ ਆਏ। ਉਹਨਾਂ ਨੂੰ ਅਸੀਂ ਕਿਹਾ, ਬਹੁਤ ਧੜੱਲੇ ਨਾਲ ਕਿਹਾ ਕਿ ਇਸ ਵੀਰ ਦੀ ਪੱਗ ਨਹੀਂ ਉਤਰੀ ਹੈ, ਇਹ ਖਾਲਸਾ ਪੰਥ ਦੀ ਪੱਗ ਉਤਰੀ ਹੈ। ਇਹ ਪੱਗ ਸਾਡੀ ਆਨ ਬਾਨ ਸ਼ਾਨ ਹੈ, ਅਸੀਂ ਇਹ ਧੱਕਾ ਨਹੀਂ ਹੋਣ ਦਿਆਂਗੇ। ਉਹਨਾਂ ਬੰਦਿਆਂ ਨੂੰ ਇੱਥੇ ਹਾਜ਼ਰ ਕਰੋ, ਉਹਨਾਂ ਤੇ ਬਣਦੀ ਕਾਰਵਾਈ ਕਰੋ, ਜੋ ਦਫਾ ਬਣਦੀ ਆ ਉਹ ਦਰਜ ਕਰੋ ਔਰ ਵਿਭਾਗੀ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਕਰਾਓ। SHO ਸਾਹਿਬ, ACP ਸਾਹਿਬ, ਸਾਰੇ ਡਿਪਾਰਟਮੈਂਟ, SHO metro, SHO ਕੋਤਵਾਲੀ, ਸਾਡੇ ਇੰਚਾਰਜ ਸਾਡੇ ਨਾਲ ਖੜੇ ਹਨ। ਇਸ ਵੀਰ ਨੇ ਜੋ ਇਹਦੇ ਨਾਲ ਵਾਕਿਆ ਹੋਇਆ ਹੈ, ਪੂਰੀ ਕੰਪਲੇਂਟ ਲਿਖ ਕੇ ਦਿੱਤੀ ਔਰ ਉਹਨਾਂ ਨੂੰ ਅਸੀਂ ਇਹ ਵੀ ਕਿਹਾ ਹੈ ਕਿ ਅਸੀਂ ਉਹਨਾਂ ਕੋਲ ਐਪਲੀਕੇਸ਼ਨ ਦੇ ਕੇ ਕਿ ਸੀਸੀ ਕੈਮਰਾ ਖੋਲ੍ਹ ਕੇ ਵੇਖੋ ਕੀ ਧੱਕਾਸ਼ਾਹੀ ਹੋਈ ਹੈ। ਇਸ ਵੀਰ ਨੇ ਆਪਣੇ ਮੋਬਾਈਲ ਤੇ ਵੀ ਉਹ ਜਿਨ੍ਹਾਂ ਤਿੰਨਾਂ ਨੇ ਧੱਕਾ ਕੀਤਾ ਹੈ, ਉਹਦੀ ਪੂਰੀ ਫੋਟੋਆਂ ਆਪਣੇ ਦਰਜ ਕੀਤੀ ਸੀ। ਅਸੀਂ ਉਹ ਫੋਟੋਆਂ ਵੀ SHO, ACP, DCP ਸਾਰਿਆਂ ਨੂੰ ਦੇ ਦਿੱਤੀਆਂ ਹਨ ਕਿ ਰਜਿਸਟਰ ਨੂੰ ਉਹਨਾਂ ਨੇ ਬੜਾ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਫੋਨ ਬੰਦ ਜਾ ਰਹੇ ਸੀ। ਅਸੀਂ ਆਪਣੀ ਕੰਪਲੇਂਟ ਦਰਜ ਕਰਾ ਕੇ, ਉਹਨੇ ਕਿਹਾ ਸਾਨੂੰ ਕੱਲ੍ਹ ਤੱਕ ਦਾ ਸਮਾਂ ਦਿਓ, ਅਸੀਂ ਉਹਨਾਂ ਨੂੰ ਬੁਲਾ ਕੇ ਜੋ ਬਣਦੀ ਕਾਰਵਾਈ ਹੈ ਉਹਦੇ ਉੱਤੇ ਕਰਾਂਗੇ ਔਰ ਉਹਨਾਂ ਨੂੰ ਇੱਥੋਂ ਸਸਪੈਂਡ ਵੀ ਕਰਾਵਾਂਗੇ, ਉਹਦੀ ਸਿਫਾਰਿਸ਼ ਵੀ ਕਰਾਂਗੇ ਔਰ ਜੋ ਵੀਰ ਨਾਲ ਧੱਕਾ ਹੋਇਆ ਹੈ, ਜੋ ਇਹਦੀ ਦਰਜ ਹੁੰਦੀ ਦਫਾ ਉਹ ਦਰਜ ਕਰਾਂਗੇ। ਅਸੀਂ ਆਪਣੀ ਕੰਪਲੇਂਟ ਲਿਖ ਕੇ ਇੱਥੇ ਪਹੁੰਚੇ ਹਾਂ। ਬਹੁਤ
ਸਖਤ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ, ਸਖਤ ਕਾਰਵਾਈ ਕੀਤੀ ਜਾਵੇ, ਇੱਕ ਦਿਨ ਦੇ ਵਿੱਚ ਵਿੱਚ ਹੀ ਚਾਹੀਦੀ ਹੈ।
ਸਖਤ
ਐਸਐਚਓ ਸਾਹਿਬ ਨੇ ਕਿਹਾ ਕਿ ਇੱਕ ਦਿਨ ਦੇ ਵਿੱਚ ਹੀ ਕੰਪਲੀਟ ਕਰ ਦਾਂਗੇ।
ਨਹੀਂ, ਅਸੀਂ ਤੁਹਾਡੇ ਨਾਲ ਅਸੀਂ ਰਿਕੁਐਸਟ ਕਰ ਰਹੇ ਹਾਂ ਤੁਹਾਨੂੰ, ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਜੀ।
ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਬਿਲਕੁਲ।
ਨਹੀਂ ਨਹੀਂ, ਹਾਂ, ਨਹੀਂ, ਐਸਐਚਓ ਸਾਹਿਬ ਨੂੰ ਵਾਰੀ
ਫੋਨ ਮਿਲਾਓ ਡੀਸੀਪੀ ਸਾਹਿਬ ਨੂੰ ਜਾਂ ਐਸਪੀ ਨੂੰ ਗੱਲ ਕਰੋ।
ਨਹੀਂ, ਅਸੀਂ ਮਿਲਾ ਦਿੰਦੇ ਹਾਂ, ਨੰਬਰ ਦੋ ਤੁਸੀਂ, ਮੈਂ ਮਿਲਾਨਾ।
ਗੱਲ ਕਰਵਾਓ। ਐਸਐਚਓ ਸਾਹਿਬ, ਮੈਂ ਵੇਟ ਹੀ ਕਰ ਰਿਹਾ ਇੱਕ ਐਸਐਚਓ ਨਾਮ ਨਾਲ
ਕਰ ਕਰ ਤੂੰ ਲਾਈਵ ਹੈ।
ਉੱਠ ਕੇ ਆਏ, ਤੁਹਾਡੇ ਕੋਲ ਨੰਬਰ ਹੋਣਾ, ਗੱਲ
ਨੰਬਰ ਦੱਸੋ ਮੈਨੂੰ, ਨੰਬਰ ਦੱਸੋ ਨਾ, ਨੰਬਰ ਦਿਓ।
ਆਈ ਸਰਨਾ ਸਾਹਿਬ ਨੂੰ ਲਾ ਯਾਰ, ਸਰਨਾ ਸਾਹਿਬ ਨੂੰ ਫੋਨ ਲਾ।
ਹਾਂਜੀ, ਨਹੀਂ, ਨੰਬਰ ਦੱਸੋ ਨਾ, ਨੰਬਰ ਦੱਸੋ।
ਨਹੀਂ, ਬੈਜ ਨਹੀਂ ਲੱਗਾ।
ਉਹ ਮੇਰੇ ਵੀਰ ਜੀ, ਨੰਬਰ ਦੱਸੋ ਨਾ ਐਸਐਚਓ ਸਾਹਿਬ ਦਾ।
ਨਹੀਂ ਆਇਆ ਤੇ ਧੱਕਾ ਸਰੇਆਮ। ਦੇਖੋ ਜੀ, ਜਦੋਂ ਇਹ ਹਮੇਸ਼ਾ ਸਿੱਖ ਕੌਮ ਦੇ ਨਾਲ ਹੋ ਰਿਹਾ, ਕਿਉਂ ਹੋ ਰਿਹਾ ਲਗਾਤਾਰ?
ਸਾਰੇ ਅਸੀਂ ਨਹੀਂ ਹੋਰ ਸਾਈਡ ਦਿਆਂਗੇ ਬਿਲਕੁਲ ਜੀ।
ਇਹ ਸੋਚੀ ਸਮਝੀ ਹੈ।
ਕਿੱਥੇ ਕਰ ਰਹੇ ਹੋ?
ਕਿੱਥੇ ਕਰ ਰਹੇ ਤੁਸੀਂ ਆਏ ਹੋ, ਤੁਸੀਂ ਕਿਸ
ਪੂਰਨ ਗੁਰਸਿੱਖ ਤੇ ਕਰ ਰਹੇ ਹੋ। ਆਏ ਆ ਮੇਰੇ ਵੀਰ ਆ, ਮੇਰੇ ਬੱਚੇ
ਉਹ ਨਹੀਂ ਵੀਰ ਜੀ,
ਤੁਸੀਂ ਐਜ਼ ਮੈਂ
ਆ, ਇਹਨਾਂ ਨੂੰ
ਇਹ ਬੱਚੇ ਨੇ।
ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਐਜ਼ ਅ ਗੁਰਸਿੱਖ ਆਏ ਹੋ?
ਹਾਂਜੀ।
ਐਜ਼ ਅ ਗੁਰਸਿੱਖ ਆਏ ਹੋ, ਪੁਲਿਸ ਵੱਲੋਂ ਨਹੀਂ ਆਏ ਹੋ?
ਨਹੀਂ ਨਹੀਂ ਨਹੀਂ, ਅਸੀਂ ਤੁਹਾਡੀ ਗੱਲ ਨਹੀਂ, ਠੀਕ ਹੈ, ਸਾਥ ਦਿਓ ਤੁਸੀਂ ਸਾਨੂੰ ਨਾ, ਸਾਨੂੰ ਹੈ ਸਾਡੀ ਉੱਪਰ ਗੱਲ ਕਰਵਾਓ, ਸਾਡੇ ਉੱਪਰ ਗੱਲ ਕਰਵਾਓ ਬਿਲਕੁਲ।
ਪੁਲਿਸ ਵੱਲੋਂ ਤੁਸੀਂ ਸਾਡਾ ਸਾਥ ਦੋਗੇ ਇੱਥੇ ਬੈਠ? ਨਹੀਂ, ਜੇ ਤੁਸੀਂ ਐਜ਼ ਅ ਗੁਰਸਿੱਖ ਆਏ ਹੋ, ਜੇ ਤੁਸੀਂ ਐਜ਼ ਅ ਗੁਰਸਿੱਖ ਆਏ ਹੋ, ਤੁਸੀਂ ਡਿਊਟੀ ਵੱਲੋਂ ਨਹੀਂ ਆਏ, ਤੁਸੀਂ ਵਿਚੋਲਾ ਬਣ ਕੇ
ਬੇਟੇ ਤੂੰ ਗੱਲ
ਆਇਆ ਸੀ ਮੈਂ ਪਿੰਡ ਚੱਲਿਆ ਸੀ ਅੱਜ ਤੇ ਮੈਂ ਬੰਗਲਾ ਸਾਹਿਬ ਚੱਲਿਆ ਸੀ, ਉੱਥੇ ਥੋੜੇ ਪੈਸੇ ਲੈਣੇ ਸੀ ਤੇ ਮੈਂ ਇਹਨਾਂ ਸਰ ਉਹਨਾਂ ਨੂੰ ਆਣ ਕੇ ਕਿਹਾ, ਮੈਂ ਕਿਹਾ ਸਰ ਮੈਨੂੰ ਜ਼ਰੂਰੀ ਆ ਨੌ ਨਹੀਂ ਸਰ, ਮੈਂ ਅੱਜ ਹੀ ਗਿਆ ਸੀ ਤੇ ਮੈਂ ਇਹਨਾਂ ਨੂੰ ਆਣ ਕੇ ਕਿਹਾ ਕਿ ਮੈਂ ਪਿੰਡ ਜਾਣਾ ਵਾ, ਬੱਸ ਆ 9 ਵਜੇ ਤੇ ਮੈਂ ਲੇਟ ਹੋ ਜਾਵਾਂਗਾ ਸਰ।
ਹਾਂਜੀ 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 ਜੀ ਸਰ, ਜੀ ਸਰ, ਜੀ ਸਰ, ਜੀ ਸਰ, ਜੀ ਸਰ, ਬਿਲਕੁਲ ਠੀਕ ਹੈ। ਤੁਸੀਂ ਰੋਜ਼ ਇਸ ਵੇਲੇ ਜਾਂਦੇ ਹੋ ਵਾਪਸੀ ਬੰਗਲਾ ਸਾਹਿਬ ਮੈਟਰੋ ਤੋਂ ਜਾਂਦੇ ਹੋ? ਅੱਛਾ, ਹਾਂਜੀ, ਹਾਂ, ਹਾਂਜੀ ਹਾਂਜੀ।
ਤੇ ਇਹਨਾਂ ਨੇ ਬਾਅਦ ਚ ਹੌਲੀ ਹੌਲੀ ਧੱਕਾ ਮੁੱਕੀ ਚੱਲ ਗਏ।
ਨਹੀਂ ਨਹੀਂ, ਜਦ ਤੁਸੀਂ ਆਏ ਤੇ ਇੱਥੇ, ਹਾਂ, ਜਦ
ਇੱਥੇ ਲਾਈਨ ਲੱਗੀ ਸੀ।
ਲਾਈਨ ਲੱਗੀ ਹੋਈ ਸੀ
ਤੁਸੀਂ ਯਾਰ ਨਿੱਕੂ ਜੀ ਇੱਧਰ ਆ ਜਾਓ, ਨਿੱਕੂ ਜੀ ਗੱਲ ਸੁਣੋ,
ਹਾਂਜੀ, ਲਾਈਨ ਲੱਗੀ।
ਬਾਬੂਲਾਲ।
ਇੱਧਰ ਆ ਜਾਓ, ਆ ਜਾਓ।
ਆ ਰਿਹਾ ਨਾ, ਆ ਤੁਹਾਡੇ ਬੰਦੇ ਕੀ ਜਾ ਕੇ
ਹਾਂ ਹਾਂ,
ਸੁਣੋ ਸੁਣੋ ਸੁਣੋ, ਨਹੀਂ ਨਹੀਂ,
ਸਾਈਡ ਸਾਈਡ ਤੇ ਕੀ
ਜਦ
ਸੁਣੋ ਕੋ,
ਕਰਦੇ ਨੇ,
ਲਾਈਨ ਲੱਗੀ ਹੋਈ ਸੀ ਫਿਰ ਕੀ
ਸੁਣੋ
ਉਹਨਾਂ ਨੂੰ ਕਿਹਾ ਕਰੋ ਨਾ।
ਹੋਇਆ ਦੱਸੋ।
ਸੁਣੋ, ਇੱਕ ਮਿੰਟ ਗੱਲ ਕਰਨ ਦੇ, ਗੱਲ ਕਰਨ ਦੇ,
ਮੈਂ ਸਰ ਉਹਨਾਂ ਨੂੰ ਰਿਕਵੈਸਟ
ਹਾਂਜੀ ਹਾਂਜੀ,
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਜੀ। ਜਦ ਤੁਸੀਂ ਆਏ, ਇੱਕ ਮਿੰਟ ਗੱਲ ਕਰਨ ਨਾਲ ਕਰਨ ਦਿਓ। ਜਦ ਤੁਸੀਂ ਆਏ ਤੇ ਇੱਥੇ ਲਾਈਨ ਲੱਗੀ ਹੋਈ ਸੀ, ਤੁਸੀਂ ਲਾਈਨ 'ਚ ਲੱਗੇ ਸੀ?
ਹਾਂਜੀ ਹਾਂਜੀ ਹਾਂਜੀ, ਲਾਈਨ 'ਚ ਨਹੀਂ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਅਮਰਜੀਤ ਜੀ ਅੱਗੇ ਆ ਜਾਓ, ਵਹੀ ਡਿਪਾਰਟਮੈਂਟ ਦੀ ਕਾਰਵਾਈ ਹੋਗੀ, ਇੱਧਰ ਆ ਜਾਓ। ਜਦ ਤੁਸੀਂ ਇੱਥੇ ਆਏ ਤੇ ਲਾਈਨ ਲੱਗੀ ਹੋਈ ਸੀ?
ਹਾਂਜੀ ਹਾਂਜੀ, ਲਾਈਨ ਲੱਗੀ ਬਹੁਤ ਲੰਮੀ ਸੀ ਤੇ
ਆ ਓਏ ਚੁੱਪ, ਆਪ ਜੀ ਇੱਕ ਮਿੰਟ, ਇੱਕ ਮਿੰਟ, ਆਪ ਜੀ ਲਾਈਨ 'ਚ ਲੱਗੇ ਸੀ?
ਹਾਂਜੀ, ਲਾਈਨ 'ਚ ਲੱਗੇ ਪਿੱਛੇ।
ਨਹੀਂ ਨਹੀਂ, ਆਪ ਜੀ ਲਾਈਨ 'ਚ ਲੱਗੇ ਹੋਏ ਸੀ?
ਹਾਂਜੀ, ਲੱਗੇ ਸੀ।
ਪੁਲਿਸ ਗਾਰਡ, ਉਹ ਪੁਲਿਸ ਨਹੀਂ, ਗਾਰਡ ਸੀ, ਗਾਰਡ ਨੇ ਤੁਹਾਨੂੰ ਕੀ ਕਿਹਾ?
ਪੁਲਿਸ ਵਾਲਾ ਹੀ ਸੀ ਜੀ ਉਹ।
ਉਹ ਗਾਰਡ ਜੇ ਲੱਗੇ ਨਾ ਅੱਜਕੱਲ੍ਹ ਲਗਾ ਰੱਖੇ, ਉਹ ਵਾਲੇ ਹੋਮ ਗਾਰਡ ਵਾਲਾ ਸੀਗਾ, ਉਹ
ਹੋਮ ਗਾਰਡ ਹੈਗਾ ਜੀ।
ਉਹਨਾਂ
ਸਾਰੇ ਡੀਸੀਪੀ ਐਸਐਚਓ ਕੋ ਬੁਲਾ ਲਿਆ ਸੀ, ਸਾਰੀ ਰਿਪੋਰਟ ਲੈ ਲਈ ਹੈ।
ਮੈਂ ਇਹਨਾਂ ਨੂੰ ਕਿਹਾ ਕਿ ਮੈਂ ਬੰਗਲਾ ਸਾਹਿਬ ਜਾ ਰਿਹਾ, ਮੈਨੂੰ ਥੋੜ੍ਹੀ ਜ਼ਰੂਰੀ ਹੈ, ਮੈਂ ਘਰ ਜਾਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਹਾਂ, ਫਿਰ
ਠੀਕ ਹੈ ਜੀ, ਬੱਸ ਹੈ 9 ਵਜੇ। ਤੇ ਉਹਨੇ ਗਾੜੀਓਂ ਕਿਹਾ ਕਿ ਨਹੀਂ ਜਾਣਾ, ਪਿੱਛੇ ਚੱਲ ਜਾ। ਮੈਂ ਕਿਹਾ ਚਲੋ ਠੀਕ ਹੈ ਸਰ, ਹੋਰ ਕੋਈ ਰਿਕੁਐਸਟ?
ਅੱਛਾ, ਫਿਰ
ਤੇ ਉਹਨੇ ਧੱਕਾ ਮੁੱਕੀ ਕਰਨ ਦਿਆ ਪਿਆ।
ਅੱਛਾ, ਫਿਰ ਅੱਛਾ, ਫਿਰ
ਮੈਂ ਕਿਹਾ ਸਰ ਧੱਕੇ ਨਾ ਮਾਰੋ, ਇਹ ਧੱਕੇ ਕਿਉਂ ਮਾਰਦੇ ਪਏ ਜੋ? ਠੀਕ ਹੈ ਜੀ, ਧੱਕਾ ਮੁੱਕੀ ਕਰਦਾ ਕਰਦਾ ਜਦੋਂ ਧੱਕੇ ਜ਼ਿਆਦਾ ਮਾਰਦੇ ਪਏ ਸੀ ਉਹਨੂੰ, ਬਾਅਦ ਚੋਂ ਰੇਹੜੀ ਨਾਲ ਲੱਗਾ ਮੈਂ, ਰੇਹੜੀ ਲੱਗੀ ਪਾਣੀ ਵਾਲੀ, ਉਹਦੇ ਨਾਲ ਵੱਜਾ ਦੋ ਵਾਰੀ।
ਹਾਂਜੀ, ਫਿਰ ਹਾਂ, ਬਹੁਤ ਚੰਗਾ ਕਿਹਾ, ਧੱਕੇ ਕਿਉਂ ਮਾਰ ਰਹੇ ਹੋ, ਮੂੰਹ ਨਾਲ ਗੱਲ ਕਰੋ। ਫਿਰ ਅੱਛਾ, ਫਿਰ ਹਾਂ ਹਾਂ ਹਾਂ, ਫਿਰ ਠੀਕ ਹੈ, ਠੀਕ ਹੈ, ਬਿਲਕੁਲ ਕਿਹਾ, ਬਹੁਤ ਚੰਗੀ ਗੱਲ ਕਹੀ ਤੁਸੀਂ, ਬਹੁਤ ਚੰਗੀ ਗੱਲ ਕਹੀ।
ਮੈਂ ਕਿਹਾ ਸਰ ਧੱਕਾ ਨਾ ਮਾਰੋ, ਤੁਸੀਂ ਹੱਥ ਚੁੱਕਦੇ ਪਏ ਜੋ, ਚੱਕਿਆ ਜਾਣਾ ਜੋ, ਫਾਇਦਾ ਨਹੀਂ ਕੋਈ।
ਫਿਰ ਕੀ ਹੋਇਆ ਉਸ ਤੋਂ ਬਾਅਦ?
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਅੰਦਰੋਂ ਵੀ ਮੁਲਾਜ਼ਮ, ਦੋ ਤਿੰਨ ਮੁਲਾਜ਼ਮ ਅੰਦਰੋਂ ਆ ਗਏ
ਕਿਹੜੇ ਵਾਲੇ? ਉਹਦੇ ਨਾਲ ਦੇ ਸਾਥੀ?
ਉਹਦੇ ਨਾਲ ਦੇ।
ਹਾਂਜੀ, ਫਿਰ ਕੀ ਹੋਇਆ?
ਠੀਕ ਹੈ ਜੀ, ਅੰਦਰੋਂ ਆ ਕੇ ਉਹਨਾਂ ਨੇ ਥੱਪੜ ਥੱਪੜ ਮਾਰੇ, ਇੱਥੋਂ ਥੱਪੜ ਮਾਰ ਕੇ ਘੜੀਸ ਕੇ ਖੜਿਆ ਅੰਦਰ।
ਹਾਂ, ਅੱਛਾ, ਤੁਹਾਨੂੰ ਥੱਪੜ ਮਾਰੇ?
ਠੀਕ ਹੈ ਜੀ, ਹਾਂਜੀ, ਇੱਥੋਂ ਘੜੀਸ ਕੇ ਖੜਿਆ ਉਹਨਾਂ ਨੇ।
ਅੱਛਾ, ਮਤਲਬ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ ਬਹੁਤ। ਹਾਂਜੀ, ਫਿਰ ਫਿਰ ਫਿਰ
ਹਾਂਜੀ, ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਗਈ ਜੀ। ਅੰਦਰ ਜਾ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ, ਬਹੁਤ ਜ਼ਿਆਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ।
ਫਿਰ ਚਲੋ, ਬਹੁਤ ਵਧੀਆ।
ਠੀਕ ਹੈ ਜੀ, ਮੈਨੂੰ ਵੀ ਬਹੁਤ ਜ਼ਿਆਦਾ ਗਲਤ ਬੋਲਿਆ ਗਿਆ।
ਹੁਣ ਤੁਹਾਡੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ ਵੀ, ਤੁਹਾਡੀ ਦਸਤਾਰ ਵੀ ਉਸੇ ਝਗੜੇ ਵੀ ਧੱਕਾ ਮੁੱਕੀ ਲੱਥੀ ਹੈ?
ਧੱਕਾ ਮੁੱਕੀ 'ਚ ਨਹੀਂ, ਅੰਦਰ ਇੱਥੇ ਕਿਉਂ ਨਹੀਂ ਧੱਕਾ?
ਨਹੀਂ, ਤੁਹਾਡੀ ਦਸਤਾਰ ਕਿਸ ਤਰ੍ਹਾਂ ਉਤਰੀ?
ਅੰਦਰ ਜਾ ਕੇ ਇਹਨਾਂ ਨੇ ਜਾਣ ਬੁੱਝ ਕੇ ਹੱਥ ਦਸਤਾਰ ਨੂੰ ਮਾਰਿਆ।
ਅੱਛਾ ਅੱਛਾ, ਚਲੋ ਚਲੋ, ਬਿਲਕੁਲ ਠੀਕ ਹੈ।
ਠੀਕ ਹੈ ਜੀ, ਇੱਥੋਂ ਧੱਕਾ ਮੁੱਕੀ ਹੁੰਦੀ ਗਈ, ਘੜੀਸਦੇ ਗਏ, ਉਦੋਂ ਕਿਉਂ ਨਹੀਂ ਲੱਥ ਗਈ? ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਪਿੰਕੀ, ਜੋ ਕਿ ਇਸ ਇਲਾਕੇ ਦੀ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਟੁੱਟ ਕੇ ਪਿਛਲੇ 20 ਸਾਲਾਂ ਤੋਂ ਦੇ ਰਿਹਾ ਹੈ। ਦਾਸ ਸੀ ਬੰਗਲਾ ਸਾਹਿਬ। ਅੱਜ ਕਸ਼ਮੀਰ ਤੋਂ ਜਿਹੜੇ ਬੱਚੇ ਛੁੱਟ ਕੇ ਆਏ ਹਨ, ਜਿਹੜੇ ਬੱਚੇ ਛੁੱਟ ਕੇ ਕਸ਼ਮੀਰ ਤੋਂ ਆਏ ਹਨ, ਸਿਰਸਾ ਸਾਹਿਬ ਜੀ ਏਅਰਪੋਰਟ ਤੋਂ ਸਿੱਧਾ ਇੱਥੇ ਲੈ ਕੇ ਆਏ ਸੀ ਬੱਚੇ। ਅਸੀਂ ਬੰਗਲਾ ਸਾਹਿਬ ਲਾਈਵ 'ਚ ਸੀਗੇ, ਜਿਹੜਾ ਆਨੰਦ ਕਾਰਜ ਹੋ ਰਿਹਾ ਸੀ, ਉਸ ਤੋਂ ਬਾਅਦ ਗੁਰੂ ਘਰ ਨਤਮਸਤਕ ਹੋਣ ਆਏ ਸੀ। ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਨੇ ਉਹਨਾਂ ਦਾ ਸਰੂਪੇ ਦੀ ਬਖਸ਼ਿਸ਼ ਕੀਤੀ, ਸਾਰਾ ਪਰਿਵਾਰ ਆਇਆ ਸੀਗਾ। ਜਿਸ ਤਰ੍ਹਾਂ ਦਾਸ ਨੂੰ ਫੋਨ ਆਇਆ ਤੋਂ ਕਿ ਇੱਥੇ ਕੋਈ ਵਾਰਦਾਤ ਹੋਈ ਹੈ, ਦਾਸ ਸਿੱਧਾ ਹੀ ਬੰਗਲਾ ਸਾਹਿਬ ਤੋਂ ਇੱਥੇ ਭੱਜਿਆ ਆਇਆ ਹੈ। ਭੱਜ ਕੇ ਇੱਥੇ ਆਇਆ ਤੇ ਇਸ ਵੀਰ ਨਾਲ ਖੜਾ ਹੈ। ਜਿਹੜਾ ਸਾਡਾ ਵੀਰ ਹੈਗਾ ਹੈ, ਇਹ ਸਫਾਈ ਕਰਮਚਾਰੀ ਦੇ ਵਿੱਚ ਉਹਦੇ ਅੰਡਰ ਕੰਮ ਕਰਦਾ ਹੈ। ਅਸੀਂ ਉਸੀ ਵੇਲੇ SHO ਨੂੰ ਫੋਨ ਕੀਤਾ, DCP ਨੂੰ ਫੋਨ ਕੀਤਾ। SHO ਸਾਹਿਬ ਵੀ ਪਿੱਛੇ ਖੜੇ ਹੈ, ਉਹ SHO ਨੂੰ ਬੁਲਾ ਲਿਆ ਇੱਥੇ, DCP ਨੂੰ ਬੁਲਾ ਲਿਆ। ਅਸੀਂ ਕਿਹਾ ਇਹ ਧੱਕੇਬਾਜ਼ੀ ਨਹੀਂ ਹੋਣ ਦਿਆਂਗੇ, ਸਾਡੇ ਭਰਾ ਨਾਲ ਜ਼ਿਆਦਤੀ ਹੋਈ ਹੈ। ਚਲੋ ਭਾਈ ਸਾਹਿਬ, ਇੱਕ ਮਿੰਟ ਚੁੱਪ ਕਰੋ, ਬੋਲਣ ਦਿਓ। ਇਹ ਤੇ ਭਰਾ ਦੂਜਾ ਹੈ, ਕੋਈ ਵੀ ਸਿੱਖ ਹੋਏ ਉਹਦੇ ਨਾਲ ਅਸੀਂ ਜ਼ਿਆਦਤੀ ਨਹੀਂ ਹੋਣ ਦਾਂਗੇ। ਦਸਤਾਰ ਸਾਡੀ ਆਨ ਬਾਨ ਸ਼ਾਨ ਹੈ, ਕਿਸੇ ਵੀ ਕੀਮਤ 'ਚ ਅਸੀਂ ਧੱਕਾ ਮੁੱਕੀ ਨਹੀਂ ਹੋਣ ਦਿਆਂਗੇ। ਜਿਸ ਤਰ੍ਹਾਂ ਮੇਰੇ ਵੀਰ ਨੇ ਹੁਣ ਮੈਨੂੰ ਦੱਸਣਾ ਕੀਤਾ ਕਿ ਉਹਦੇ ਨਾਲ ਧੱਕਾ ਮੁੱਕੀ ਹੋਈ ਹੈ, ਅੰਦਰ ਕਮਰੇ 'ਚ ਲੈ ਗਏ ਹਨ ਕਿ ਉਹ ਦਸਤਾਰ ਨੂੰ ਵੀ ਹੱਥ ਪਾਇਆ ਹੈ। ਤੇ ਅਸੀਂ ਇਹਦੇ ਚਾਹਾਂਗੇ ਕਿ ਪੂਰੀ ਪੁਲਿਸ ਵਾਲੇ ਅਮਰਜੀਤ ਸਿੰਘ ਜੋ ਇੱਥੇ ਇਲਾਕੇ ਦੇ ਇੰਚਾਰਜ ਹਨ, ਸੀਸਗੰਜ ਸਾਹਿਬ ਸਾਰਿਆਂ ਦੇ ਅੰਡਰ ਆਂਦਾ ਹੈ, ਅਸੀਂ ਆਪਣੀ ਇਹ ਵੀਰ ਨਾਲ ਖੜੇ ਹੋ ਕੇ ਇਹ ਮੰਗ ਰੱਖਨੇ ਆ ਕਿ ਜਿਹੜੀ ਜਿਸ ਨਾਲ ਜ਼ਿਆਦਤੀ ਹੋਈ ਹੈ ਉਹਦਾ ਪੂਰਾ ਅੰਜਾਮ ਉਸ ਜਿਹੜਾ ਉਹਨੂੰ ਹੈਗਾ ਗਾਰਡ ਵਾਲਾ ਜਿਹੜਾ ਭੱਜ ਗਿਆ, ਜਿਹੜੀ ਅੱਜ ਹੋਮ ਗਾਰਡ ਦੀ ਭਰਤੀ ਹੋਈ ਹੈ ਨਾ, ਉਹ ਬੰਦਾ ਸੀਗਾ, ਦਿੱਲੀ ਪੁਲਿਸ ਨਹੀਂ ਸੀਗਾ। ਉਹ ਇੱਥੋਂ SHO ਸਾਹਿਬ ਕਹਿੰਦੇ ਭੱਜ ਗਿਆ, ਅਸੀਂ ਉਹਨੂੰ ਲੱਭ ਰਹੇ ਹਾਂ। DCP ਦਾ ਹੀ ਫੋਨ ਦਾਸ ਨੂੰ ਆ ਗਿਆ ਹੈ ਕਿ ਅਸੀਂ ਉਹਨੂੰ ਲੱਭ ਰਹੇ ਹਾਂ। ਹੁਣ ਆਪ ਜੀ ਕੀ ਚਾਹੁੰਦੇ ਹੋ ਸਰ, ਦੱਸੋ?
ਪਰਚਾ ਬਣਾਇਆ ਜਾਏ ਜੀ, ਪਰਚਾ ਬਣਾਇਆ ਜਾਏ,
ਸਰ, ਉਹ ਤਿੰਨੇ ਜਣੇ
ਪਰਚਾ ਪੂਰਾ
ਸਰ ਉਹ ਭੱਜੇ ਨਹੀਂ ਆ, ਭਜਾਏ ਗਏ ਆ।
ਮਾਫੀ ਮੰਗੇ
ਮੈਂ ਕਹਿ ਰਿਹਾ ਡਿਊਟੀ ਕਿੱਥੇ ਭੱਜਣਗੇ? ਮੈਂ ਪੁਲਿਸ ਵਾਲਿਆਂ ਨੂੰ ਬੋਲਾਂਗਾ। SHO ਸਾਹਿਬ ਕਿੱਥੇ ਹੈਗੇ?
SHO ਸਾਹਿਬ।
SHO ਸਾਹਿਬ ਕਿੱਥੇ ਹੈ? आओ सर, आओ, आगे आओ। नहीं, आपकी सर बात चलो बाद में बता देंगे ये तो ठीक है।
सर आपसे डिबेट
ਇਹ ਮੇਰੇ ਕੋਲ ਇੰਚਾਰਜ ਖੜੇ ਹਨ, SHO ਸਾਹਿਬ ਨੂੰ ਵੀ ਇਹ ਕਹਾਂਗਾ, ਰਿਕੁਐਸਟ ਕਰਾਂਗਾ, ਜਿਹੜੇ ਆ ਬੰਦਿਆਂ ਨੇ ਇਹ ਘਿਨੌਣੀ ਹਰਕਤ ਕੀਤੀ ਹੈ, ਜਿਹੜੇ ਖਾਲਸਾ ਇਹਦੀ ਪੱਗ ਨਹੀਂ ਉਛਲੀ, ਅੱਜ ਸਾਡੀ ਪੱਗ ਉਛਲੀ ਹੈ, ਪੂਰੇ ਖਾਲਸਾ ਪੰਥ ਦੀ ਪੱਗ ਨੂੰ ਅੱਜ ਹੱਥ ਪਾਇਆ ਗਿਆ ਹੈ। ਤੇ ਮੈਂ ਉਹਨਾਂ ਨੂੰ ਕਹਾਂਗਾ SHO ਸਾਹਿਬ ਨੂੰ ਇੱਥੋਂ ਦੇ ਇਲਾਕੇ ਦੇ ਤੇ ਉਹ ਜਿਹੜੇ ਹੋਮ ਗਾਰਡ ਵਾਲੇ, ਜਿਹੜੇ ਵੀ ਬੰਦੇ ਤੁਸੀਂ ਕਹਿੰਦੇ ਹੋ, ਉਹਨਾਂ ਨੂੰ ਲੱਭ ਕੇ ਲੈ ਕੇ ਆਓ। ਲੱਭ ਕੇ ਲਿਆ ਕੇ ਉਹਨਾਂ ਤੇ ਪਰਚਾ ਦਰਜ ਕਰੋ, ਉਹਨਾਂ ਦੇ FIR ਦਰਜ ਹੋਣੀ ਚਾਹੀਦੀ ਹੈ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਦ ਤੱਕ ਬੰਦਿਆਂ ਨਹੀਂ ਪੇਸ਼ ਕਰੋਗੇ, ਅਸੀਂ ਇਸ ਵੀਰ ਦੇ ਨਾਲ ਖੜੇ ਔਰ ਇੱਥੇ ਖੜੇ ਹਾਂ। ਜਿਹੜੇ मुलाजिम वो आपके भागे हैं, उनका एड्रेस तो सब होगा, तभी ये ड्यूटियों में लगाए गए ना। आप कहीं रिकॉर्ड भी होगा।
आपके पास रिकॉर्ड भी होगा, आपके पास।
वो कहीं बाबूलाल भाई, ABC कोई भी हो या चपरासी का रिकॉर्ड आपके पास होता है, स्वीपर का रिकॉर्ड भी आपके पास होता है, क्योंकि महकमा ऐसा है।
यहाँ पे होम गार्ड का, चाहे होम गार्ड हो या पुलिस हो,
हमारी पुरजोर ये आपसे मांग है, अपील है, जो हमारे वीर के साथ धक्का हुआ है, आज इस वीर की पग को हाथ नहीं लगाया गया, हमारे पूरे खालसा पंथ की पग को हाथ डाला गया है। हम इसमें यहाँ पे कोई सियासत नहीं होने देंगे। हमारी एक ही आके हमारी एक ही मांग है कि उन बंदों को यहाँ पेश किया जाए और उनके ऊपर कागज दर्ज करके जो बनती कार्रवाई है वो उसके ऊपर करी जाए।
बस।
ठीक है, अभी आपकी मेट्रो SHO से बात हो गई, वो
हाँ, वो आ रहे हैं, आ रहे हैं,
आप बुलाइए उनको, बुलाइए
ठीक है, ठीक है।
हम करें, बुला लीजिए हम।
आप उनको बुलाइए, हमारे पास और
ਪੱਗਾਂ ਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਗਾਂ ਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਗਾਂ ਲਾਉਣੀਆਂ ਬੰਦ ਕਰੋ, ਬੰਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਜੋ ਸਾਡਾ ਵੀਰ ਖੜਾ ਹੈ, ਜੋ ਇੱਥੇ ਕਰਮਚਾਰੀ ਵੀ ਹੈ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਵਿਖੇ, ਜੋ ਬੰਗਲਾ ਸਾਹਿਬ ਮੈਟਰੋ ਤੋਂ ਜਾ ਰਿਹਾ ਸੀ ਤੇ ਇਹਦੇ ਨਾਲ ਕੋਈ ਜਿਹੜੇ ਹੋਮ ਗਾਰਡ ਸਾਹਿਬ ਵਾਲੇ ਹੈ, ਉਹਨਾਂ ਨੇ ਧੱਕਾ ਮੁੱਕੀ ਕੀਤੀ ਇਹਦੇ ਨਾਲ। ਹਾਲਾਂਕਿ ਇਹ ਸਾਰਾ ਸੀਸੀ ਕੈਮਰਾ ਦੱਸੇਗਾ ਕੀ ਹੋਇਆ। ਉਹਦੇ ਨਾਲ ਧੱਕਾ ਮੁੱਕੀ ਹੋਈ, ਤਿੰਨ ਬੰਦਿਆਂ ਨੇ ਕੀਤੀ, ਇਹਦੀ ਦਸਤਾਰ ਵੀ ਥੱਲੇ ਉਤਰੀ। ਜਿਸ ਤਰ੍ਹਾਂ ਹੀ ਦਾਸ ਨੂੰ ਫੋਨ ਪਹੁੰਚਿਆ, ਦਾਸ ਅੱਜ ਬੰਗਲਾ ਸਾਹਿਬ ਸੀ ਸਾਂਝਾ ਵੇਲੇ ਕਸ਼ਮੀਰ ਤੋਂ ਸਾਡੇ ਵੀਰ ਤੇ ਬੱਚੀਆਂ ਜਿਹੜੇ ਵਾਪਸੀ ਆਏ ਸੀ, ਅਲੰਕਾਰਾ ਜੋ ਨਤਮਸਤਕ ਹੋ ਕੇ ਬੰਗਲਾ ਸਾਹਿਬ ਉਹਨਾਂ ਦਾ ਨਤਮਸਤਕ ਹੋ ਰਹੇ ਸੀ, ਉਹ ਸਰੂਪੇ ਪਾਏ ਜਾ ਰਹੇ ਸੀ। ਜਿਸ ਤਰ੍ਹਾਂ ਦਾਸ ਨੂੰ ਖਬਰ ਪਹੁੰਚੀ, ਦਾਸ ਸਿੱਧਾ ਉੱਥੇ ਇੱਥੇ ਪਹੁੰਚਿਆ ਮੈਟਰੋ ਸਟੇਸ਼ਨ ਤੇ ਤੇ ਵੀਰ ਨਾਲ ਖੜਿਆ ਹੈ। ਉਸ ਤੋਂ ਬਾਅਦ ਉਹਦੀ ਪੂਰੀ ਉਹਨਾਂ ਨੇ ਕਾਰਵਾਈ ਸੁਣੀ ਕਿ ਉਹਦੇ ਨਾਲ ਕੀ ਕਾਰਵਾਈ ਹੋਈ ਹੈ, ਕੀ ਧੱਕਾ ਹੋਇਆ ਹੈ। ਅਸੀਂ ਸਾਰੇ ਆਪਣਾ ਪੂਰਾ ਮੇਰਾ ਸਟਾਫ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਦਾ, ਸ਼ਬਦ ਚੌਕੀ ਜੱਥਾ ਪੂਰਾ, ਸਾਰੀ ਸਾਧ ਸੰਗਤ ਸਾਰੀ ਮੈਟਰੋ ਸਟੇਸ਼ਨ ਤੇ ਪਹੁੰਚ ਗਈ ਔਰ ਸਾਰੇ ਪੁਲਿਸ SHO, ACP, DCP ਸਾਰੇ ਉੱਥੇ ਆਏ। ਉਹਨਾਂ ਨੂੰ ਅਸੀਂ ਕਿਹਾ ਔਰ ਧੜੱਲੇ ਨਾਲ ਕਿਹਾ ਕਿ ਇਸ ਵੀਰ ਦੀ ਪੱਗ ਨਹੀਂ ਉਤਰੀ ਹੈ, ਇਹ ਖਾਲਸਾ ਪੰਥ ਦੀ ਪੱਗ ਉਤਰੀ ਹੈ। ਇਹ ਪੱਗ ਸਾਡੀ ਆਨ ਬਾਨ ਸ਼ਾਨ ਹੈ, ਅਸੀਂ ਇਹ ਧੱਕਾ ਨਹੀਂ ਹੋਣ ਦਿਆਂਗੇ। ਉਹਨਾਂ ਬੰਦਿਆਂ ਨੂੰ ਇੱਥੇ ਹਾਜ਼ਰ ਕਰੋ, ਉਹਨਾਂ ਤੇ ਬਣਦੀ ਕਾਰਵਾਈ ਕਰੋ, ਜੋ ਦਫਾ ਬਣਦੀ ਆ ਉਹ ਦਰਜ ਕਰੋ ਔਰ ਵਿਭਾਗੀ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਕਰਾਓ। SHO ਸਾਹਿਬ, ACP ਸਾਹਿਬ, ਸਾਰੇ ਡਿਪਾਰਟਮੈਂਟ, SHO metro, SHO ਕੋਤਵਾਲੀ, ਸਾਡੇ ਇੰਚਾਰਜ ਸਾਡੇ ਨਾਲ ਖੜੇ ਹਨ। ਇਸ ਵੀਰ ਨੇ ਜੋ ਇਹਦੇ ਨਾਲ ਵਾਕਿਆ ਹੋਇਆ ਹੈ ਪੂਰੀ ਕੰਪਲੇਂਟ ਲਿਖ ਕੇ ਦਿੱਤੀ ਔਰ ਉਹਨਾਂ ਨੂੰ ਅਸੀਂ ਇਹ ਵੀ ਕਿਹਾ ਹੈ ਕਿ ਅਸੀਂ ਉਹਨਾਂ ਕੋਲ ਐਪਲੀਕੇਸ਼ਨ ਦੇ ਕੇ ਕਿ ਸੀਸੀ ਕੈਮਰਾ ਖੋਲ ਕੇ ਵੇਖੋ ਕੀ ਧੱਕਾਸ਼ਾਹੀ ਹੋਈ ਹੈ। ਇਸ ਵੀਰ ਨੇ ਆਪਣੇ ਮੋਬਾਈਲ ਤੇ ਵੀ ਉਹ ਜਿਨ੍ਹਾਂ ਤਿੰਨਾਂ ਨੇ ਧੱਕਾ ਕੀਤਾ ਹੈ, ਉਹਦੀ ਪੂਰੀ ਫੋਟੋਆਂ ਆਪਣੇ ਦਰਜ ਕੀਤੀ ਸੀ। ਅਸੀਂ ਉਹ ਫੋਟੋਆਂ ਵੀ SHO, ACP, DCP ਸਾਰਿਆਂ ਨੂੰ ਦਿੱਤੀਆਂ ਹਨ ਕਿ ਰਜਿਸਟਰ ਨੂੰ ਉਹਨਾਂ ਨੇ ਬੜਾ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਫੋਨ ਬੰਦ ਜਾ ਰਹੇ ਸੀ। ਅਸੀਂ ਆਪਣੀ ਕੰਪਲੇਂਟ ਦਰਜ ਕਰਾ ਕੇ ਉਹਨੇ ਕਿਹਾ ਸਾਨੂੰ ਕੱਲ ਤੱਕ ਦਾ ਸਮਾਂ ਦਿਓ, ਅਸੀਂ ਉਹਨਾਂ ਨੂੰ ਬੁਲਾ ਕੇ ਜੋ ਬਣਦੀ ਕਾਰਵਾਈ ਹੈ ਉਹਦੇ ਉੱਤੇ ਕਰਾਂਗੇ ਔਰ ਉਹਨਾਂ ਨੂੰ ਇੱਥੋਂ ਸਸਪੈਂਡ ਵੀ ਕਰਾਵਾਂਗੇ, ਉਹਦੀ ਸਿਫਾਰਿਸ਼ ਵੀ ਕਰਾਂਗੇ ਔਰ ਜੋ ਵੀਰ ਨਾਲ ਧੱਕਾ ਹੋਇਆ ਹੈ, ਜੋ ਇਹਦੀ ਦਰਜ ਹੁੰਦੀ ਦਫਾ ਉਹ ਦਰਜ ਕਰਾਂਗੇ। ਅਸੀਂ ਆਪਣੀ ਕੰਪਲੇਂਟ ਲਿਖ ਕੇ ਇੱਥੇ ਪਹੁੰਚੇ ਹਾਂ। ਬਹੁਤ
ਸਖਤ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ, ਸਖਤ ਕਾਰਵਾਈ ਕੀਤੀ ਜਾਵੇ, ਇੱਕ ਦਿਨ ਦੇ ਵਿੱਚ ਵਿੱਚ ਹੀ ਚਾਹੀਦੀ ਹੈ।
ਸਖਤ ਕਾਰਵਾਈ।
SHO ਸਾਹਿਬ ਨੇ ਕਿਹਾ।